ਕੋਰ ਕਮੇਟੀ ਦੀ ਮੀਟਿੰਗ ਹੁੰਦੀ ਹੈ, ਸ਼੍ਰੋਮਣੀ ਅਕਾਲੀ ਦਲ ਮੀਟਿੰਗ ਕਰਦਾ ਹੈ, ਉਸ ਦੇ ਵਿੱਚ ਕੋਰ ਕਮੇਟੀ ਮੈਂਬਰਸ ਉੱਥੇ ਮੌਜੂਦ ਹੁੰਦੇ ਨੇ। ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦੇ ਵਿੱਚ ਇਹ ਮੀਟਿੰਗ ਰੱਖੀ ਜਾਂਦੀ ਹੈ। ਬੜੇ ਹੀ ਵਿਵਾਦਿਤ ਸਮੇਂ ਦੇ ਵਿੱਚ ਇਹ ਮੀਟਿੰਗ ਰੱਖੀ ਗਈ ਹੈ, ਬੜੇ ਹੀ ਕਰੂਸ਼ੀਅਲ ਸਮੇਂ ਦੇ ਵਿੱਚ ਇਹ ਮੀਟਿੰਗ ਰੱਖੀ ਗਈ, ਪਰ ਉਸ ਮੀਟਿੰਗ ਦੇ ਵਿੱਚੋਂ ਇੱਕ ਚਿਹਰਾ ਗੈਰ ਹਾਜ਼ਰ। ਹਾਲਾਂਕਿ ਗੈਰ ਹਾਜ਼ਰ ਤਾਂ ਬੜੇ ਚਿਹਰੇ ਰਹੇ ਨੇ, ਪਰ ਇੱਕ ਵਿਸ਼ੇਸ਼ ਚਿਹਰਾ ਗੈਰ ਹਾਜ਼ਰ ਹੈ। ਉਹ ਵਿਸ਼ੇਸ਼ ਚਿਹਰਾ ਹੋਰ ਕੋਈ ਨਹੀਂ ਸਗੋਂ ਸੁਖਬੀਰ ਸਿੰਘ ਬਾਦਲ ਦੇ ਸਾਲਾ ਸਾਹਿਬ ਬਿਕਰਮ ਸਿੰਘ ਮਜੀਠੀਆ ਨੇ। ਬਿਕਰਮ ਸਿੰਘ ਮਜੀਠੀਆ ਮੀਟਿੰਗ ਦੇ ਵਿੱਚ ਨਹੀਂ ਆਏ। ਬਿਕਰਮ ਸਿੰਘ ਮਜੀਠੀਆ ਮੀਟਿੰਗ ਦੇ ਵਿੱਚ ਕਿਉਂ ਨਹੀਂ ਆਏ, ਇਹਦੇ ਉੱਤੇ ਸਵਾਲ ਖੜੇ ਹੋ ਰਹੇ ਨੇ ਕਿ ਬਿਕਰਮ ਸਿੰਘ ਮਜੀਠੀਆ ਇਸ ਮੀਟਿੰਗ ਦਾ ਹਿੱਸਾ ਕਿਉਂ ਨਹੀਂ ਬਣੇ। ਦਰਅਸਲ ਸਵਾਲ ਤਾਂ ਵੀ ਖੜੇ ਹੋ ਰਹੇ ਨੇ ਕਿਉਂਕਿ ਲੰਘੇ ਕੁਝ ਦਿਨਾਂ ਦੇ ਵਿੱਚ, ਲੰਘੇ 1-2 ਮਹੀਨਿਆਂ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਤੇ ਸੁਖਬੀਰ ਸਿੰਘ ਬਾਦਲ ਦੇ ਆਪਸੀ ਰਿਸ਼ਤੇ ਦੇ ਉੱਤੇ ਚਰਚੇ ਕੀਤੇ ਜਾ ਰਹੇ ਨੇ, ਉਹਨਾਂ ਦੇ ਰਿਸ਼ਤੇ ਬਾਰੇ ਵਿਚਾਰ ਵਟਾਂਦਰਾ ਹੋ ਰਿਹਾ ਆ ਔਰ ਇਹ ਇਸ ਬਾਰੇ ਚਰਚਾ ਛਿੜੀ ਹੋਈ ਹੈ ਕਿ ਅਕਾਲੀ ਦਲ ਦੀ ਅੰਦਰੂਨ ਸਥਿਤੀ, ਮਾਫ ਕਰਨਾ, ਬਾਦਲ ਪਰਿਵਾਰ ਦੀ ਅੰਦਰੂਨ ਸਥਿਤੀ ਜਿਹੜੀ ਹੈ ਉਹ ਵਿਗੜੀ ਹੋਈ ਹੈ। ਅਸੀਂ ਨਹੀਂ ਕਹਿ ਰਹੇ, ਚਰਚਾਵਾਂ ਕਹਿ ਰਹੀਆਂ ਨੇ, ਹੁੰਦੀਆਂ ਡਿਬੇਟਾਂ ਕਹਿ ਰਹੀਆਂ ਨੇ, ਪਰ ਸੁਖਬੀਰ ਸਿੰਘ ਬਾਦਲ ਇੱਕ ਕੋਰ ਕਮੇਟੀ ਦੀ ਮੀਟਿੰਗ ਕਰਦੇ ਨੇ, ਉਹਨਾਂ ਦੇ ਵਿੱਚੋਂ ਬਿਕਰਮ ਸਿੰਘ ਮਜੀਠੀਆ ਗੈਰ ਹਾਜ਼ਰ ਨੇ, ਐਡੀ ਵੱਡੀ ਮੀਟਿੰਗ ਦੇ ਵਿੱਚ ਹਿੱਸਾ ਨਹੀਂ ਬਣੇ, ਆਪਣੇ ਆਪ 'ਚ ਹੈਰਾਨੀ ਦੀ ਗੱਲ ਹੈ। ਹਾਲਾਂਕਿ ਬਿਕਰਮ ਸਿੰਘ ਮਜੀਠੀਆ ਜਿਹੜੇ ਨੇ ਉਹ ਆਪਣੇ ਬੇਬਾਕ ਅੰਦਾਜ਼ ਦੇ ਨਾਲ ਜਾਣੇ ਜਾਂਦੇ ਨੇ। ਬਿਕਰਮ ਸਿੰਘ ਮਜੀਠੀਆ ਜਿਹੜੇ ਨੇ ਉਹ ਬੜੇ ਧਾਕੜ ਲੀਡਰ ਦੇ ਤੌਰ ਤੇ ਜਾਣੇ ਜਾਂਦੇ ਨੇ ਔਰ ਕਿਸੇ ਵੀ ਅਹੁਦੇ ਦੇ ਉੱਤੇ ਬੈਠੇ ਅਫਸਰ ਜਾਂ ਫਿਰ ਕਿਸੇ ਵੀ ਲੀਡਰ ਦੇ ਉੱਤੇ ਨਿਸ਼ਾਨਾ ਸਾਧਨ ਲੱਗੇ ਦੇਰ ਨਹੀਂ ਕਰਦੇ, ਸਾਫ਼ ਤੌਰ ਦੇ ਉੱਤੇ ਸਮਝਿਆ ਜਾਂਦਾ। ਪਰ ਉਹ ਬਿਕਰਮ ਸਿੰਘ ਮਜੀਠੀਆ ਜਿਨ੍ਹਾਂ ਨੂੰ ਪੰਜਾਬ ਪਸੰਦ ਕਰਦਾ ਹੈ, ਕਥਿਤ ਤੌਰ ਦੇ ਉੱਤੇ ਹੀ ਸਹੀ, ਜਿਨ੍ਹਾਂ ਨੂੰ ਨੌਜਵਾਨੀ ਪਸੰਦ ਕਰਦੀ ਹੈ, ਉਹ ਲੀਡਰ ਮੌਜੂਦ ਨਹੀਂ ਰਹੇ। ਇੱਥੇ ਯਾਦ ਕਰਾ ਦਿੱਤਾ ਜਾਵੇ ਕਿ ਬਿਕਰਮ ਸਿੰਘ ਮਜੀਠੀਆ ਬਾਰੇ ਚਰਚਾਵਾਂ ਚੱਲਦੀਆਂ ਸੀ ਕਿ ਜੇ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਬਿਕਰਮ ਸਿੰਘ ਮਜੀਠੀਆ ਹੁੰਦੇ ਤਾਂ ਸ਼ਾਇਦ ਨਤੀਜੇ ਬਦਲ ਸਕਦੇ ਸਨ। ਨਤੀਜੇ ਭਾਵੇਂ ਨਾ ਬਦਲਦੇ, ਪਰ ਜਿਹੜਾ ਵੋਟ ਪਰਸੈਂਟੇਜ ਰਿਹਾ, ਜਿਹੜਾ ਮਾਰਜਨ ਰਿਹਾ, ਉਹ ਬਦਲ ਸਕਦਾ ਸੀ, ਉਹ ਹੋਰ ਜ਼ਿਆਦਾ ਸੌੜਾ ਹੋ ਸਕਦਾ ਸੀ, ਘੱਟ ਹੋ ਸਕਦਾ ਸੀ। ਪਰ ਬਿਕਰਮ ਸਿੰਘ ਮਜੀਠੀਆ ਵਰਗੇ ਲੀਡਰ ਨੂੰ ਇਸ ਮੀਟਿੰਗ ਦੇ ਵਿੱਚ ਨਹੀਂ ਲਿਆਂਦਾ ਗਿਆ ਜਾਂ ਫਿਰ ਉਹ ਆਪ ਹੀ ਨਹੀਂ ਆਏ। ਹੁਣ ਇੱਥੋਂ ਸਥਿਤੀ ਸਾਫ਼ ਸਮਝ ਆਉਂਦੀ ਹੈ ਕਿ ਪਰਿਵਾਰ ਦੇ ਅੰਦਰਲੇ ਹਾਲਾਤ ਵੀ ਕੋਈ ਬਾਹਲੇ ਚੰਗੇ ਨਹੀਂ। ਅਸੀਂ ਨਹੀਂ ਕਹਿ ਰਹੇ, ਪਰ ਕੁਝ ਰਿਪੋਰਟਾਂ ਜਿਹੜੀਆਂ ਨੇ ਉਹਨਾਂ ਦੇ ਮੁਤਾਬਕ ਇਹ ਕਿਹਾ ਜਾ ਰਿਹਾ। ਜ਼ਰੂਰ ਇਹਨਾਂ ਮਸਲਿਆਂ ਨੂੰ ਲੈ ਕੇ ਬਾਦਲ ਪਰਿਵਾਰ ਦੇ ਉੱਤੇ ਜਿੱਥੇ ਉਂਗਲੀਆਂ ਚੱਕੀਆਂ ਗਈਆਂ, ਉਹਨਾਂ ਉਂਗਲੀਆਂ ਨੂੰ ਹੇਠਾਂ ਤੱਕ ਕਰਵਾ ਦਿੱਤਾ ਗਿਆ, ਪਰ ਕਿਤੇ ਨਾ ਕਿਤੇ ਗੱਲਾਂ ਜਿਹੜੀਆਂ ਬਿਹਾਈਂਡ ਦਾ ਲਾਈਨਸ ਪੜ੍ਹਨਾ ਜਿਹੜਾ ਕਹਿੰਦੇ ਉਹ ਜ਼ਰੂਰੀ ਹੁੰਦਾ, ਉਹੀ ਗੱਲਾਂ ਬਿਹਾਈਂਡ ਦਾ ਲਾਈਨਸ ਜਿਹੜੀਆਂ ਨੇ ਉਹ ਪੜ੍ਹਨੀਆਂ ਜ਼ਰੂਰੀ ਨੇ।
ਇੱਥੇ ਬਿਕਰਮ ਸਿੰਘ ਮਜੀਠੀਆ ਕਿਸੇ ਹੋਰ ਸਮਾਗਮ ਦੇ ਵਿੱਚ ਉਸ ਵੇਲੇ ਮਸ਼ਰੂਫ ਹੁੰਦੇ ਨੇ। ਉਹਨਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਆਪਣੀਆਂ ਉਹ ਤਸਵੀਰਾਂ ਸਾਂਝੀਆਂ ਕੀਤੀਆਂ ਨੇ ਜਿੱਥੇ ਆਪਣੇ ਕਿਸੇ ਕਰੀਬੀ ਮਿੱਤਰ ਦੇ ਘਰ ਕਿਸੇ ਸ਼ੋਕ ਸਮਾਗਮ ਦੇ ਵਿੱਚ ਜਾਂਦੇ ਨੇ, ਉੱਥੇ ਸ਼ਿਰਕਤ ਕਰਦੇ ਨੇ, ਪਰ ਦੂਜੇ ਪਾਸੇ ਮੀਟਿੰਗ ਚੱਲ ਰਹੀ ਹੁੰਦੀ ਹੈ, ਜਿਸ ਤੋਂ ਇਹ ਸਾਫ਼ ਜ਼ਾਹਿਰ ਹੁੰਦਾ ਹੈ ਕਿ ਬਿਕਰਮ ਸਿੰਘ ਮਜੀਠੀਆ ਮੀਟਿੰਗ ਤੋਂ ਅਲੱਗਾ ਰਹਿਣਾ ਚਾਹੁੰਦੇ ਨੇ। ਕਿਉਂਕਿ ਜੇ ਬਿਕਰਮ ਸਿੰਘ ਮਜੀਠੀਆ ਉੱਥੇ ਆਉਂਦੇ, ਜੇ ਪਰਮਿੰਦਰ ਸਿੰਘ ਢੀਂਡਸਾ, ਸੁਖਦੇਵ ਸਿੰਘ ਢੀਂਡਸਾ ਉੱਥੇ ਆਉਂਦੇ, ਜੇ ਸਿਕੰਦਰ ਸਿੰਘ ਮਲੂਕਾ ਉੱਥੇ ਆਉਂਦੇ, ਤਾਂ ਜ਼ਾਹਿਰਤਨ ਗੱਲਾਂ ਕੁਝ ਹੋਰ ਹੋਣੀਆਂ ਸੀ। ਜ਼ਾਹਿਰਤਨ ਗੱਲਾਂ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦੇ ਖਿਲਾਫ ਹੋਣੀਆਂ ਸੀ। ਪਰ ਗੱਲ ਇੱਥੇ ਆ ਕੇ ਢੁੱਕਦੀ ਹੈ ਕਿ ਮੀਟਿੰਗ ਦੇ ਵਿੱਚ ਪ੍ਰਧਾਨਗੀ ਨੂੰ ਲੈ ਕੇ ਕੋਈ ਸਵਾਲ, ਕੋਈ ਸੰਸਾ, ਕੋਈ ਮਨਮੁਟਾਅ ਪੈਦਾ ਹੀ ਨਹੀਂ ਕੀਤਾ ਗਿਆ। ਮੀਟਿੰਗ ਦੇ ਅੰਦਰ ਜਿਹੜੇ ਮੁੱਖ ਕਾਰਨ ਸਨ, ਜਿਨ੍ਹਾਂ ਨੂੰ ਲੈ ਕੇ ਸੋਚਿਆ ਸਮਝਿਆ ਜਾ ਰਿਹਾ ਸੀ ਕਿ ਇਹ ਮੀਟਿੰਗ ਰੱਖੀ ਗਈ ਹੋਵੇਗੀ, ਉਸ ਕਾਰਨ ਨੂੰ, ਉਹਨਾਂ ਕਾਰਨਾਂ ਨੂੰ ਵਿਸ਼ੇਸ਼ ਤੌਰ ਤੇ ਇਸ ਮੀਟਿੰਗ ਦੇ ਵਿੱਚ ਲਿਆਉਂਦਾ ਹੀ ਨਹੀਂ ਗਿਆ। ਪਰ ਗੱਲ ਇੱਥੇ ਹੈ ਕਿ ਜੇ ਇਹ ਲੀਡਰ ਜਿਵੇਂ ਕਿ ਬਿਕਰਮ ਸਿੰਘ ਮਜੀਠੀਆ, ਪਰਮਜੀਤ ਸਰਨਾ, ਪਰਮਿੰਦਰ ਸਿੰਘ ਢੀਂਡਸਾ, ਸੁਖਦੇਵ ਸਿੰਘ ਢੀਂਡਸਾ ਜਾਂ ਸਿਕੰਦਰ ਸਿੰਘ ਮਲੂਕਾ ਜੇ ਇਸ ਮੀਟਿੰਗ ਦੇ ਵਿੱਚ ਆਉਂਦੇ, ਤਾਂ ਜ਼ਾਹਿਰਤਨ ਇਸ ਮੀਟਿੰਗ ਦਾ ਮਜ਼ਮੂਨ ਜਿਹੜਾ ਸੀ ਉਹ ਕੁਝ ਹੋਰ ਹੋ ਸਕਦਾ ਸੀਗਾ, ਇਸ ਮੀਟਿੰਗ ਦਾ ਆਬਜੈਕਟਿਵ ਕੁਝ ਹੋਰ ਨਿਕਲ ਕੇ ਸਾਹਮਣੇ ਆ ਸਕਦਾ ਸੀ। ਪਰ ਇਹ ਮੀਟਿੰਗ ਬੇਸਿੱਟਾ ਰਹਿ ਗਈ ਔਰ ਬਿਕਰਮ ਸਿੰਘ ਮਜੀਠੀਆ ਤੇ ਹੋਰ ਵੱਡੇ ਲੀਡਰਾਂ ਦੇ ਨਾ ਆਉਣ ਦੇ ਨਾਲ ਕੀ ਨੁਕਸਾਨ ਹੋਇਆ, ਇਹ ਚਰਚਾਵਾਂ ਦਾ ਵਿਸ਼ਾ ਬਣਿਆ ਹੋਇਆ। ਜੋ ਵੀ ਹੋਏਗਾ ਆਉਂਦੇ ਸਮੇਂ ਨੂੰ ਇਹ ਜਾਣਨ ਦੀ ਲੋੜ ਹੈ, ਕਿਉਂਕਿ ਬਿਕਰਮ ਸਿੰਘ ਮਜੀਠੀਆ ਦਾ ਵਖਰੇਵਾਂ ਜਿਹੜਾ ਹੈ ਉਹ ਹੌਲੀ-ਹੌਲੀ ਕਰਕੇ ਹੋਰ ਉੱਭਰਦਾ ਜਾ ਰਿਹਾ ਹੈ। ਲੋਕ ਸਭਾ ਚੋਣਾਂ ਦੇ ਵਿੱਚ ਤਾਂ ਖੈਰ ਜ਼ਰੂਰੀ ਸੀਗਾ ਔਰ ਉਸ ਜ਼ਰੂਰਤ ਨੂੰ ਬਿਕਰਮ ਸਿੰਘ ਮਜੀਠੀਆ ਤੇ ਸੁਖਬੀਰ ਸਿੰਘ ਬਾਦਲ ਨੇ ਸ਼ਾਇਦ ਸਮਝ ਲਿਆ ਸੀ, ਪਰ ਹੁਣ ਜਦੋਂ ਲੋਕ ਸਭਾ ਚੋਣਾਂ ਹੋ ਹਟੀਆਂ ਨੇ ਤੇ ਇਸ ਤੋਂ ਬਾਅਦ ਦੀ ਕੀ ਸਥਿਤੀ ਬਣਦੀ ਹੈ, ਇੱਥੇ ਵਿਚਾਰ ਕਰਨਾ ਜ਼ਰੂਰੀ ਹੈ ਔਰ ਖਾਸ ਕਰਕੇ ਆਬਜ਼ਰਵੇਸ਼ਨ ਜ਼ਰੂਰੀ ਹੈ। ਜੋ ਵੀ ਹੋਊਗਾ ਆਉਂਦੇ ਸਮੇਂ ਨੂੰ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.